ਅੱਜ ਕੱਲ੍ਹ ਹੁਣ ਤੁਸੀਂ ਦੇਖੋ ਫੋਨ ਆ ਗਏ, ਫੋਨਾਂ ਨੇ ਮਤਲਬ ਸਾਰਾ ਕੁਛ ਹੀ ਖਤਮ ਕਰਤਾ ਜਵਾਨੀ ਦਾ। ਮਤਲਬ ਕੁਛ ਨਸ਼ਿਆਂ ਨੇ ਖਾ ਲਈ ਜ਼ਿੰਦਗੀ, ਚਿੱਟੇ ਤੇ ਲੱਗ ਗਏ, ਮਤਲਬ ਸ਼ਰਾਬਾਂ ਪੀਂਦੇ ਨੇ, ਚਿੱਟੇ ਤੇ ਲੱਗ ਗਏ। ਬਾਕੀ ਜਿਹੜੀ ਫੋਨ ਆ ਨਾ, ਇਹ ਫੋਨ ਸਭ ਤੋਂ ਵੱਡੀ ਮਤਲਬ ਇਹ ਬਿਮਾਰੀ ਇਹੀ ਕੱਢ ਆਈ ਆ ਆਪਣੇ ਕੋਲ। ਬਚਨ ਹੋ ਰਹੇ ਤੇ ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ, ਦੁਨੀਆ ਦੇ ਸ੍ਰਿਸ਼ਟੀ ਤੇ ਆਏ ਨੇ, ਜਦੋਂ ਫਿਰ ਕਲਯੁੱਗ ਨਾਲ ਮਿਲਾਪ ਹੋਇਆ ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਕਲਯੁੱਗ ਨੇ ਦਰਸ਼ਨ ਕਰੇ ਗੁਰੂ ਨਾਨਕ ਪਾਤਸ਼ਾਹ ਦੇ, ਉਹ ਆਪਦੀ ਕਿਰਿਆ ਲੈ ਕੇ ਆਏ। ਉਹ ਮਹਾਰਾਜ ਕਹਿੰਦੇ ਵੀ ਅਸੀਂ ਮਹਾਰਾਜ ਕੋਲੇ ਆਏ ਦਰਸ਼ਨ ਦੇ, ਨਗਨ ਰੂਪ ਚ ਆਏ ਤੇ ਉਹ ਕਹਿੰਦੇ ਮਹਾਰਾਜ ਵੀ ਮੈਂ ਕਿਰਿਆ ਲੈ ਕੇ ਆਇਆ ਕਲਯੁੱਗ ਦੀ। ਮਤਲਬ ਵੀ ਉਹ ਕਹਿੰਦੇ ਵੀ ਕੀ ਕਿਰਿਆ ਹੋਊ ਤੁਹਾਡੀ, ਵੀ ਤੇਰੀ ਕੀ ਕਿਰਿਆ ਹੋਊਗੀ? ਉਹ ਕਹਿੰਦੇ ਵੀ ਇੱਕ ਤਾਂ ਮੂੰਹ ਬਹੁਤ ਚੱਲਦਾ ਰਹੂ ਇਹਨਾਂ ਦਾ, ਦੁਨੀਆ ਦਾ, ਲੋਕ ਖਾਈਓ ਜਾਣਗੇ, ਸਾਰੀ ਦਿਹਾੜੀ ਮੂੰਹ ਨਹੀਂ ਹਟਣਾ, ਠੀਕ ਹੈ ਜੀ। ਵੀ ਯਾਰ ਇਹ ਵੀ ਇੱਕ ਦੂਜਾ ਵੀ ਇਹ ਕਰੈਕਟਰ ਦੇ ਮਤਲਬ ਲੰਗੋਟੇ ਦੇ ਕੱਚੇ ਰਹਿਣਗੇ ਵੀ ਅਸੀਂ ਰੱਖਣਾ। ਮਹਾਰਾਜ ਕਹਿੰਦੇ ਵੀ ਇਹ ਕਿਰਿਆ ਵੀ ਕੋਈ ਜਤੀ ਸਤੀ ਨਹੀਂ ਰਹੂਗਾ, ਜਤੀ ਸਤੀ ਨਹੀਂ ਰਹਿਣ ਦੇਣਾ ਮੈਂ ਕਿਸੇ ਨੂੰ। ਮਹਾਰਾਜ ਨੇ ਫਿਰ ਇਹਨੂੰ ਵਰਜਿਆ ਸੀਗਾ ਕਲਯੁੱਗ ਨੂੰ। ਮਹਾਰਾਜ ਕਹਿੰਦੇ ਵੀ ਤੈਂ ਸਾਡੀ ਸੰਗਤ ਦੇ ਨੇੜੇ ਨਹੀਂ ਆਉਣਾ। ਤੇ ਮਹਾਰਾਜ ਕਹਿੰਦੇ ਵੀ ਅਸੀਂ ਨਾਮ ਜਪਾਉਣਾ, ਅਕਾਲ ਪੁਰਖ ਦੇ ਨਾਲ ਲਾਉਣਾ ਲੋਕਾਂ ਨੂੰ, ਦੁਨੀਆ ਨੂੰ ਨਾਮ ਜਪਾਉਣਾ, ਵੀ ਤੂੰ ਸਾਡੀ ਸੰਗਤ ਦੇ ਨੇੜੇ ਨਾ ਆਈ। ਮਹਾਰਾਜ ਨੇ ਇਹਨੂੰ ਵਿਵਰਜਤਾ ਤੀ।